ਸਤਨਾਮ ਵਾਹਿਗੁਰੂ ਸਾਹਿਬ ਜੀਓ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇਂ। ਬਿਨ ਸਤਿਗੁਰ ਸੁਖ ਕਦੇ ਨਾ ਪਾਵੇਂ ਭਾਈ, ਫਿਰ ਫਿਰ ਪਛਤਾਵੇਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਬਖਸ਼ਿਸ਼ ਕਿਰਪਾ ਦੇ ਸਦਕਾ ਸਤਿਗੁਰੂ ਜੀ ਅੱਜ ਬਖਸ਼ਿਸ਼ ਕਰਦੇ ਹਨ, ਰਹਿਮਤ ਕਰਦੇ ਹਨ ਕਿ ਉਹੀ ਸਖਾ ਸਿੱਖ, ਗੁਰੂ ਦਾ ਪਿਆਰ ਵਾਲਾ ਸਿੱਖ, ਰਿਸ਼ਤੇਦਾਰ ਮੰਨ ਲਓ, ਬੰਧਪ ਦਾ ਮਤਲਬ ਹੁੰਦਾ ਰਿਸ਼ਤੇਦਾਰ ਔਰ ਸੰਬੰਧੀ, ਭਾਵ ਕਿ ਜਿਹੜਾ ਗੁਰੂ ਦੇ ਹੁਕਮ ਨੂੰ ਮੰਨਦਾ ਹੈ। ਭਾਣੇ ਦਾ ਮਤਲਬ ਇੱਥੇ ਹੁਕਮ ਹੈ, ਜੋ ਗੁਰੂ ਨੇ ਹੁਕਮ ਕਰ ਦਿੱਤਾ ਉਹ ਗੁਰੂ ਦੀ ਆਗਿਆ ਦੇ ਵਿੱਚ ਚੱਲਦਾ ਹੈ। ਤੇ ਗੁਰੂ ਕਿਹਨੂੰ ਕਹਿੰਦੇ ਨੇ? ਗੁਰੂ ਪਰਮਾਤਮਾ, ਗੁਰ ਪਰਮੇਸ਼ਰ ਏਕੋ ਜਾਣ। ਭਾਵ ਕਿ ਜੋ ਪਰਮਾਤਮਾ ਨੇ ਕਰ ਦਿੱਤਾ ਉਹਨੂੰ ਭਾਣਾ ਮੰਨ ਲਿਆ, ਉਹਦਾ ਹੁਕਮ ਮੰਨ ਲਿਆ। ਹੁਣ ਦਸਵੇਂ ਪਾਤਸ਼ਾਹ ਮਹਾਰਾਜ ਨੇ ਜਦੋਂ ਕਹਿਣ ਲੱਗੇ ਚਾਰ ਪੁੱਤਰਾਂ ਦੀ ਸ਼ਹਾਦਤ ਹੋ ਗਈ, ਕੁਰਬਾਨੀ ਹੋ ਗਈ, ਤੇ ਸੰਗਤਾਂ ਨੇ ਉਹਨਾਂ ਦੇ ਨਾਲ ਦੁੱਖ ਮਹਿਸੂਸ ਕਰਨ ਵਾਸਤੇ ਆਉਂਦੀਆਂ, ਤੇ ਮਹਾਰਾਜ ਕਹਿੰਦੇ ਸੀ ਭਾਈ ਉਹਦਾ ਭਾਣਾ ਸੀ, ਉਹਦਾ ਉਹਨੇ ਮੈਨੂੰ ਚਾਰ ਪੁੱਤਰ ਦਿੱਤੇ ਤੇ ਉਹ ਉਹ ਮੈਥੋਂ ਲੈ ਗਿਆ, ਉਹਦੀ ਅਮਾਨਤ ਸੀ। ਮਹਾਰਾਜ ਨੇ ਭਾਣਾ ਮੰਨਣ ਦਾ ਜਿੱਡਾ ਦਸਵੇਂ ਪਾਤਸ਼ਾਹ ਮਹਾਰਾਜ ਨੇ ਸੰਸਾਰੀ ਲੋਕਾਂ ਨੂੰ ਆਪਣੇ ਤੇ ਹੰਢਾ ਕੇ ਸਾਰਾ ਦੱਸਿਆ ਨਾ ਕਿ ਭਾਣਾ ਕੀ ਚੀਜ਼ ਹੁੰਦਾ। ਜੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਨਹੀਂ, ਘਰ ਛੱਡਣਾ ਬਹੁਤ ਔਖਾ ਹੈ। ਸੋ ਸਤਿਗੁਰਾਂ ਨੇ ਕਿਹਾ ਭਾਈ ਜਿਹੜਾ ਗੁਰੂ ਦੇ ਭਾਣੇ ਨੂੰ ਮੰਨਦਾ ਨਾ, ਜਿਹੜਾ ਗੁਰੂ ਦੇ ਭਾਣੇ ਦੇ ਵਿੱਚ ਰਹਿੰਦਾ, ਗੁਰੂ ਦੇ ਹੁਕਮ ਨੂੰ ਮੰਨਦਾ, ਉਹੀ ਸਿੱਖ ਸੁੱਖ ਪ੍ਰਾਪਤ ਕਰਦਾ। ਜਿਹੜਾ ਆਪਣੀ ਮਰਜ਼ੀ ਕਰਦਾ, ਆਪਣੀ ਮਰਜ਼ੀ ਨਾਲ ਚੱਲਣਾ ਚਾਹੁੰਦਾ। ਲੈ ਤੁਸੀਂ ਦਸ ਦਿਨਾਂ ਦਾ ਮੈਟਰ ਨਹੀਂ ਆਪਦੀ ਜ਼ਿੰਦਗੀ ਦਾ ਬਣਾ ਸਕਦੇ ਕਿ ਮੈਂ ਫਲਾਨੇ ਦਿਨ ਫਲਾਨੇ ਥਾਂ ਜਾਣਾ, ਫਲਾਨੇ ਦਿਨ ਫਲਾਨੇ ਥਾਂ ਜਾਣਾ। ਭਾਵ ਕਿ ਤੁਹਾਨੂੰ ਕੋਈ ਹੋਰ ਹੀ ਪਾਸੇ ਜਾਣਾ ਪੈ ਜੂ। ਮਤਾ ਕਰੇ ਪੱਛਮ ਕੇ ਤਾਂ ਹੀ ਪੂਰਬੀ ਲੈ ਜਾ, ਜਾਣਾ ਪੱਛਮ ਕੰਨੀ ਸੀ, ਲੈ ਗਿਆ ਪੂਰਬ ਕੰਨੀ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਭਾਈ ਨੱਕ ਨੱਥ ਖਸਮ ਹੱਥ, ਕਿਰਤ ਧੱਕੇ ਦੇਹ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਇਹ। ਵੀ ਇਹ ਨਹੀਂ ਪਤਾ ਤੇਰਾ ਅੰਨ ਦਾਣਾ ਕਿੱਥੇ ਚਲਾ ਗਿਆ। ਪਰ ਇਹ ਪਰਮਾਤਮਾ ਸਾਰਾ ਸੱਚੇ ਪਾਤਸ਼ਾਹ ਮਾਰੇ ਕਹਿੰਦੇ ਨੇ, ਜਿਹੜਾ ਭਾਈ ਆਪਦੀ ਮਰਜ਼ੀਆਂ ਕਰਦਾ, ਆਪਣੇ ਅਨੁਸਾਰ ਚੱਲਣਾ ਚਾਹੁੰਦਾ, ਉਹ ਪਰਮਾਤਮਾ ਤੋਂ, ਗੁਰੂ ਤੋਂ ਦੂਰ ਹੋ ਜਾਂਦਾ, ਵਿਛੜ ਜਾਂਦਾ। ਭਾਵ ਸਤਿਗੁਰੂ ਜੀ ਕਿਰਪਾ ਕਰਦੇ ਨੇ, ਬਿਨਾਂ ਸਤਿਗੁਰੂ ਤੋਂ ਪਾਤਸ਼ਾਹ ਮਹਾਰਾਜ ਕਹਿੰਦੇ ਕੋਈ ਸੁੱਖ ਪ੍ਰਾਪਤ ਨਹੀਂ ਕਰ ਸਕਦਾ। ਦੁਨੀਆ ਨੇ ਮਾਇਆ ਤੇ ਹੋਰ ਬੜਾ ਕੁਝ ਇਕੱਠਾ ਕੀਤਾ ਵੀ ਸ਼ਾਇਦ ਸੁੱਖ ਮਿਲੇਗਾ, ਪਰ ਮਾਇਆ ਦੇ ਵਿੱਚ ਸੁੱਖ ਨਹੀਂ ਮਿਲਿਆ। ਕਈ ਇਹੋ ਜਿਹੇ ਲੋਕ ਹੋਏ ਨੇ ਜਿਨ੍ਹਾਂ ਦੇ ਕੋਲੇ ਸੰਸਾਰੀ ਮਾਇਆ ਧਨ ਤੇ ਚੰਗੇ ਘਰ-ਬਾਰ ਵੀ ਨਹੀਂ ਸੀ, ਪਰ ਗੁਰੂ ਨੇ ਜਦੋਂ ਕਿਰਪਾ ਕੀਤੀ ਤੇ ਉਹਨਾਂ ਕੱਚੇ ਮਕਾਨਾਂ ਦੇ ਵਿੱਚ ਤੇ ਗਰੀਬੀ ਵਿੱਚ ਰਹਿ ਕੇ ਹੀ ਗੁਰੂ ਸਾਹਿਬ ਉਹਨਾਂ ਦੇ ਘਰੇ ਗਏ। ਆਪਾਂ ਭਾਈ ਪੱਲੇ ਦਾ ਇਤਿਹਾਸ ਸੁਣਦੇ ਹਾਂ। ਪੱਲੇ ਦਾ ਪਿਓ ਵੀ ਚੜ੍ਹਾਈ ਕਰ ਗਿਆ ਸੀ ਤੇ ਦੋਨੇ ਮਾਂ ਪੁੱਤ ਹੀ ਸੀ, ਪਰ ਘਰ ਦੇ ਵਿੱਚ ਅੱਤ ਦੀ ਗਰੀਬੀ ਸੀ। ਔਰ ਛੇਵੇਂ ਪਾਤਸ਼ਾਹ ਮਹਾਰਾਜ ਉਹਨਾਂ ਦੇ ਘਰੇ ਗਏ। ਅੱਜ ਉਹਨਾਂ ਦੇ ਉਸ ਘਰ ਤੇ ਮੇਲਾ ਲੱਗਦਾ, ਗੁਰਦੁਆਰਾ ਬਣਿਆ, ਅਟੱਲ ਕਰਤਾ। ਤੇ ਜਿਨ੍ਹਾਂ ਨੇ ਵੱਡੇ ਮਹਿਲ ਪਾਏ ਸੀ ਉਹਨਾਂ ਦੇ ਮਹਿਲ ਖਤਮ ਹੋ ਗਏ, ਮਹਿਲ ਢਹਿ ਗਏ ਤੇ ਕੁੱਲੀਆਂ ਮਹਿਲ ਬਣ ਗਏ ਬਾਅਦ ਵਿੱਚ, ਜਿੱਥੇ ਗੁਰੂਆਂ ਨੇ ਚਰਨ ਪਾਤੇ। ਇਹ ਤਾਂ ਪ੍ਰੀਖਿਆ ਹੁੰਦੀ ਹੈ ਵੀ ਜੇ ਤੁਸੀਂ ਨਿਮਰਤਾ 'ਚ ਰਹਿ ਕੇ ਗੁਰੂ ਦੀ, ਜੇ ਹੁਣ ਮਾਇਆ ਤੇ ਵੱਡੇ ਮਕਾਨਾਂ ਦੇ ਸੁਪਨੇ ਲਈ ਜਾਣੇ ਆ, ਤੇ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ ਕਿ ਗੁਰੂ ਦੀ ਕਿਰਪਾ ਦੇ ਨਾਲ ਹੀ ਸੁੱਖ ਦੀ ਪ੍ਰਾਪਤ ਹੁੰਦੀ ਆ। ਤੇ ਫਿਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਗੁਰੂ ਤੋਂ ਬਿਨਾਂ ਸੁੱਖ ਨਹੀਂ ਮਿਲਦਾ, ਫਿਰ ਪਛਤਾਵਾ ਹੱਥ ਵਿੱਚ ਰਹਿੰਦਾ। ਤੇ ਸਿੱਖ ਅਸੀਂ ਕਹਿੰਦੇ ਹਾਂ ਜੀ ਅਸੀਂ ਗੁਰੂ ਕੇ ਸਿੱਖ ਹਾਂ, ਪਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਸਿੱਖ ਤਾਂ ਭਾਈ ਉਹਨੂੰ ਕਹਿੰਦੇ ਨੇ ਜਿਹੜਾ ਗੁਰੂ ਦਾ ਹੁਕਮ ਮੰਨਦਾ। ਤੇ ਹੁਕਮ ਕੀ ਹੈ? ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਜੇ ਅਸੀਂ ਗੁਰੂ ਦੇ ਭਾਣੇ ਨੂੰ ਮੰਨਦੇ ਹਾਂ, ਹੁਕਮ ਨੂੰ ਮੰਨਦੇ ਹਾਂ, ਤੇ ਫਿਰ ਅਸੀਂ ਆਹ ਡੇਰਾਵਾਦ ਦੇ ਚੇਲੇ ਆਹ ਥਾਂ ਥਾਂ ਤੇ ਮੜੀਆਂ ਮਸਾਨਾਂ ਨੂੰ ਪੂਜਦੇ ਫਿਰਦੇ ਹਾਂ। ਮਹਾਰਾਜ ਨੇ ਕਿਹਾ ਸੀ, ਕਹਿਣ ਲੱਗੇ ਕੋਈ ਟਾਈਮ ਆਊਗਾ ਜਦੋਂ ਗਊਆਂ ਵੀ ਰੁਲਦੀਆਂ ਫਿਰਨਗੀਆਂ ਤੇ ਗਊਆਂ ਦੀ ਲੋਕ ਬੜੀ ਸੇਵਾ ਕਰਦੇ ਸੀ। ਕਹਿੰਦੇ ਮੈਂ ਪਿੱਛੇ ਜੇ ਮੇਰੀ ਕਥਾ ਸੀ, ਸਿੰਘ ਸਾਹਿਬ ਬਲਵੰਤ ਸਿੰਘ ਆਨੰਦਗੜ੍ਹ ਤਖਤ ਸਾਹਿਬ ਦੇ ਜਥੇਦਾਰ ਨੇ ਸੇਵਾ ਲਾਈ ਸੀ ਮੇਰੀ ਸਮਾਉ ਪਿੰਡ, ਤੇ ਮੈਂ ਉੱਥੇ ਜਦੋਂ ਸੇਵਾ ਕਰਨ ਗਿਆ ਤੇ ਉੱਥੇ ਮੈਨੂੰ ਕਈ ਬੰਦੇ ਜਦੋਂ ਮਿਲੇ ਤੇ ਮੈਂ ਦੇਖਿਆ ਵੀ ਕਹਿਣ ਲੱਗੇ ਤੇ ਸੁੱਚੇ ਸੂਰਮੇ ਦਾ ਪਿੰਡ, ਤੇ ਉਹ ਫਿਰ ਗੱਲਾਂ ਕਰਦੇ ਦੱਸਿਆ ਵੀ ਇਹਨੇ ਗਊਆਂ ਛਡਾਈਆਂ ਸੀ, ਜਿਹੜੇ ਬੁੱਚੜ ਸੀ ਉਹ ਗਊਆਂ ਫੜ ਕੇ ਲਈ ਜਾਂਦੇ ਸੀ। ਇਹਨੇ ਕਿਹਾ ਵੀ ਗਊਆਂ ਛੱਡ ਦਿਓ ਤੁਸੀਂ, ਤੇ ਉਹਨਾਂ ਨੇ ਉਹ ਤਿੰਨ ਚਾਰ ਜਾਣੇ ਸੀ, ਪਰ ਇਹਨੇ ਕਹਿਣ ਲੱਗੇ ਇਹਦੇ ਕੋਲੇ ਅਸਲਾ ਸੀ, ਬੰਦੂਕ ਦਿੱਤੀ ਹੋਈ ਸੀ ਇਨਾਮ ਵਿੱਚ ਇਹਨੂੰ। ਜਦੋਂ ਇਹਨੇ ਫੌਜ ਦੇ ਵਿੱਚ ਕੋਈ ਵੱਡੇ ਅਫਸਰ ਦੇ ਮਕਾਨ ਨੂੰ ਅੱਗ ਲੱਗ ਗਈ, ਲੱਕੜ ਦਾ ਮਕਾਨ ਸੀ, ਬੱਚੇ ਵਿੱਚ ਰਹਿ ਗਏ, ਕਿਸੇ ਤੋਂ ਵੀ ਨਾ ਨਿਕਲੇ ਤੇ ਸਾਰੇ ਹੱਥ ਖੜੇ ਕਰ ਗਏ, ਇੰਨੀ ਵੱਡੀ ਅੱਗ ਪੈ ਗਈ ਮਕਾਨ ਨੂੰ। ਤੇ ਉਹਨੇ ਐਲਾਨ ਕਰ ਦਿੱਤਾ ਵੀ ਜਿਹੜਾ ਵੀ ਤੁਹਾਡੇ ਚੋਂ ਜਵਾਨ ਮੇਰੇ ਬੱਚੇ ਜਿਉਂਦੇ ਕੱਢ ਲਿਆਊਗਾ, ਮੈਂ ਮੂੰਹ ਮੰਗਿਆ ਇਨਾਮ ਦੇਊਂਗਾ। ਤੇ ਉਹ ਸੁੱਚਾ ਸੂਰਮਾ ਸੀ ਜਿਹੜਾ, ਉਹ ਜਾ ਕੇ ਬੱਚੇ ਕੱਢ ਲਿਆਇਆ ਤੇ ਬੱਚੇ ਕੱਢ ਕੇ ਬਚਾ ਕੇ ਤੇ ਉਹ ਕਹਿਣ ਲੱਗਿਆ ਦੱਸ ਕੀ ਚਾਹੀਦਾ। ਉਹ ਕਹਿਣ ਲੱਗਾ ਮੈਨੂੰ ਤਾਂ ਕੁਛ ਨਹੀਂ ਚਾਹੀਦਾ, ਬਸ ਮੇਰਾ ਨਾਂ ਕੱਟ ਦੇ ਫੌਜ 'ਚ। ਚਲੋ ਉਹਦਾ ਉਹਦੀ ਹਿਸਟਰੀ ਵੱਖਰੀ ਹੈ, ਪਰ ਕੁੱਲ ਮਿਲਾ ਕੇ ਉਹਨੇ ਬੰਦੂਕ ਇਨਾਮ 'ਚ ਦੇਤੀ ਸੀ। ਉਹ ਕਹਿੰਦਾ ਜੇ ਦੇਣਾ ਤੇ ਇੱਕ ਦਾ ਨਾਂ ਕੱਟ ਦੇ, ਇੱਕ ਮੈਨੂੰ ਬੰਦੂਕ ਦੇ ਦੇ। ਤੇ ਉਹਨੇ ਫਿਰ ਹੋਰ ਵੀ ਕਈ ਕੰਮ ਕੀਤੇ ਤੇ ਬੁੱਚੜ ਮਾਰ ਦਿੱਤੇ ਜਿਨ੍ਹਾਂ ਨੇ ਗਊਆਂ ਮਾਰ ਮਾਰਦੇ ਸੀ। ਤੇ ਜਦੋਂ ਉਹਨੂੰ ਫਾਂਸੀ ਦੀ ਸਜ਼ਾ ਹੋਈ ਤੇ ਫਰੀਦਕੋਟ ਵਾਲੇ ਰਾਜੇ ਦੇ ਹਿੱਕ ਤੇ ਚੜ੍ਹ ਜਾਂਦੀਆਂ ਸੀ ਗਊਆਂ ਰਾਤ ਨੂੰ ਆ ਕੇ। ਫਿਰ ਉਹਨਾਂ ਨੇ ਕਿਹਾ ਵੀ ਇਹੋ ਜਿਹਾ ਕਿਹੜਾ ਭਗਤ ਆ ਜਿਹੜਾ ਜਿਹਨੂੰ ਮਤਲਬ ਕਰਕੇ ਮੈਨੂੰ ਬੇਚੈਨੀ ਹੋ ਗਈ ਹੈ ਤੇ ਮੈਨੂੰ ਸੌਣਾ ਨਹੀਂ ਮਿਲਦਾ। ਉਹ ਕਹਿੰਦੇ ਇਹਨੇ ਗਊਆਂ ਛਡਾਈਆਂ ਸੀ ਸੁੱਚੇ ਨੇ, ਇਸ ਕਰਕੇ ਤੂੰ ਇਹਨੂੰ ਫਾਂਸੀ ਦਾ ਹੁਕਮ ਦੇਈ ਜਾਂਦਾ। ਤੇ ਸੁੱਚਾ ਉੱਥੋਂ ਬਰੀ ਹੋ ਗਿਆ ਸੀ ਉਸ ਕੇਸ ਚੋਂ। ਸੋ ਇਸ ਕਰਕੇ ਕਹਿਣ ਲੱਗੇ ਵੀ ਗਊ ਗਰੀਬ ਦੀ ਰੱਖਿਆ ਕੀਤੀ ਤੇ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ ਕਿ ਸਿੱਖ ਉਹੀ ਹਨ ਜਿਹੜੇ ਭਾਵ ਕਿ ਗੁਰੂ ਦੇ ਹੁਕਮ ਨੂੰ ਮੰਨਦੇ ਹਨ, ਗੁਰੂ ਦੇ ਬਚਨਾਂ ਨੂੰ ਕਮਾਉਂਦੇ ਨੇ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਨੇ ਵੀ ਕਿਰਪਾ ਕੀਤੀ ਹੈ। ਸਾਹਿਬ ਕਹਿੰਦੇ ਨੇ ਗੁਰ ਸਿੱਖ ਕਹਿਣ ਲੱਗੇ, ਸਤਿਗੁਰੂ ਮਹਾਰਾਜ ਕਹਿੰਦੇ ਨੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਨਾਮ ਧਿਆਵੇ। ਸਭ ਤੋਂ ਪਹਿਲਾਂ ਸਿੱਖ ਦਾ ਕੰਮ ਹੈ ਮੰਜੇ ਤੇ ਜਦੋਂ ਉਹਨੂੰ ਅੰਮ੍ਰਿਤ ਵੇਲੇ ਉਹਨੇ ਜਾਗ ਜਾਗਿਆ, ਚਾਰ ਵਜੇ ਜਾਗਦਾ, ਤਿੰਨ ਵਜੇ ਜਾਗਦਾ, ਜਿੰਨੀ ਵੀ ਉਹਦੇ ਤੇ ਗੁਰੂ ਦੀ ਕਿਰਪਾ, ਸਭ ਤੋਂ ਪਹਿਲਾਂ ਮਹਾਰਾਜ ਕਹਿੰਦੇ ਇਸ ਸਿਮਰਨ ਕਰਨ ਲੱਗ ਜੇ, ਮੂੰਹ ਦੇ ਵਿੱਚੋਂ ਰੱਬ ਦਾ ਨਾਮ ਹੀ ਲਵੇ। ਕਈ ਤੇ ਹੁਣ ਉੱਠਣ ਸਾਰ ਕਹਿੰਦੇ ਚਾਹ ਬਣ ਗਈ, ਜੇ ਸਾਰੀ ਜਿਹੜੀ ਚਾਹ ਪੀ ਜਾਣੀ ਹੈ ਤੇ ਨਾਮ ਕਿੱਥੋਂ ਜਪ ਲਓਗੇ, ਖੁਸ਼ਕੀ ਦੇ ਨਾਲ ਤੇ ਅੰਦਰ ਤੇ। ਸੋ ਇਸ ਕਰਕੇ ਉੱਠਣ ਸਾਰ ਪਰਮਾਤਮਾ ਦਾ ਨਾਮ ਮੁੱਖ ਤੋਂ ਵਿੱਚੋਂ ਲਓ। ਸਾਹਿਬ ਕਹਿੰਦੇ ਨੇ ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਸਰ ਨਾ ਆਵੈ। ਇਹ ਅੰਮ੍ਰਿਤ ਵੱਖਰਾ ਤੇ ਸਰ ਵੱਖਰਾ। ਭਾਵ ਕਿ ਇਹ ਨਹੀਂ ਹੈ ਵੀ ਹਰ ਰੋਜ਼ ਉਦਮ ਕਰੇ ਵੀ ਅੰਮ੍ਰਿਤਸਰ ਜਾ ਕੇ ਇਸ਼ਨਾਨ ਕਰੇ ਸਰੋਵਰ ਸਾਹਿਬ 'ਚ। ਨਹੀਂ, ਇੱਥੇ ਗੁਰੂ ਸਾਹਿਬ ਅੰਮ੍ਰਿਤ ਦਾ ਮਤਲਬ ਸਤ ਸੰਗਤ ਰੂਪੀ ਸਰੋਵਰ ਵੀ ਅੰਮ੍ਰਿਤ ਵੇਲੇ ਉੱਠ ਕੇ ਉਦਮ ਕਰੇ। ਉਦਮ ਤੋਂ ਬਿਨਾਂ ਨਹੀਂ ਕੁਛ ਹੁੰਦਾ। ਅਗਲਾ ਮੈਥੋਂ ਉੱਠਿਆ ਨਹੀਂ ਗਿਆ, ਕਿਉਂ ਨਹੀਂ ਭਾਈ? ਜੇ ਤੂੰ ਉੱਠਣ ਦਾ ਉਦਮ ਕਰਦਾ ਤੇ ਫੇਰ ਹੀ ਤੂੰ ਉੱਠ ਸਕਦਾ ਸੀ। ਸਾਹਿਬ ਕਿਰਪਾ ਕਰਦੇ ਨੇ ਤੇ ਇਸ਼ਨਾਨ ਕਰਕੇ ਤੇ ਫਿਰ ਕਹਿੰਦੇ ਸਤ ਸੰਗਤ ਸਰੋਵਰ ਵਿੱਚ ਜਾ ਕੇ ਆਪਣੇ ਮਨ ਦਾ ਇਸ਼ਨਾਨ ਕਰਾਵੇ, ਆਪਣੇ ਤਨ ਦਾ ਇਸ਼ਨਾਨ ਕਰਾਵੇ। ਜਦੋਂ ਸੰਗਤ ਦੇ ਦਰਸ਼ਨ ਕਰੂਗਾ, ਸੰਗਤ ਦੇ ਵਿੱਚ ਬੈਠ ਕੇ ਬਾਣੀ ਸੁਣੂਗਾ, ਸਿਮਰਨ ਸੁਣੂਗਾ, ਤੇ ਕਹਿਣ ਲੱਗੇ ਮਹਾਰਾਜ ਕਹਿੰਦੇ ਨੇ ਪਰਮਾਤਮਾ ਦਾ ਨਾਮ ਜਪੇ। ਉਪਦੇਸ਼ ਗੁਰੂ ਹਰ ਹਰ ਜਪ ਜਾਪੇ, ਸਭ ਕਿਲ ਵਿਖ ਪਾਪ ਦੋਖ ਲੈ ਜਾਵੇ। ਜਿਹੜੇ ਤੇਰੇ ਦੁੱਖ ਤੇ ਪਾਪ ਨੇ ਨਾ, ਜਿਵੇਂ ਜਿਵੇਂ ਤੂੰ ਜਾਪ ਜਪੇਗਾ, ਜਿਵੇਂ ਜਿਵੇਂ ਤੂੰ ਵਾਹਿਗੁਰੂ ਦਾ ਜਾਪ ਕਰੇਗਾ, ਉਵੇਂ ਤੇਰੇ ਦੁੱਖ ਤੇ ਪਾਪ ਉਤਰਨੇ ਸ਼ੁਰੂ ਹੋ ਜਾਣਗੇ। ਸਾਹਿਬ ਕਿਰਪਾ ਕਰਦੇ ਨੇ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਸਾਹਿਬ ਕਿਰਪਾ ਕਰਦੇ ਨੇ, ਕਹਿੰਦੇ ਜਦੋਂ ਦਿਨ ਚੜ੍ਹੇ ਨਾ, ਪੋਹ ਫੁੱਟ ਪਏ, ਉਦੋਂ ਫਿਰ ਗੁਰਬਾਣੀ ਦਾ ਪਾਠ ਕਰੇ। ਉਦੋਂ ਪਹਿਲਾਂ ਸਿਮਰਨ ਕਰੇ ਜਿੰਨਾ ਹੋ ਸਕਦਾ ਨਾ। ਅੰਮ੍ਰਿਤ ਵੇਲੇ ਬੱਤੇ ਕਾ ਬੀਜਿਆ। ਅੰਮ੍ਰਿਤ ਵੇਲੇ ਸਾਹਿਬ ਕਹਿੰਦੇ ਨੇ ਚੜ੍ਹੇ ਦਿਵਸ ਗੁਰਬਾਣੀ ਗਾਵੇ। ਭਾਈ ਗੁਰਦਾਸ ਜੀ ਕਹਿੰਦੇ ਨੇ ਦਿਨ ਚੜ੍ਹੇ ਬਾਣੀ ਪੜ੍ਹੋ ਤੁਸੀਂ, ਉਦੋਂ ਪਹਿਲਾਂ ਪੋਹ ਫੁੱਟਣ ਤੋਂ ਪਹਿਲਾਂ ਪਹਿਲਾਂ ਜਿੰਨਾ ਸਿਮਰਨ ਹੋ ਸਕਦਾ ਹੈ। ਸਿਮਰਨ ਕਰਨ ਵਾਲਾ ਹੀ ਬੰਦਾ ਕੁਝ ਇੱਥੇ ਸੰਸਾਰ ਦੇ ਵਿੱਚ ਕੋਈ ਭਲਾ ਕਰ ਸਕਦਾ, ਪਰਜਾ ਦਾ ਦੂਜਾ ਭਲਾ ਨਹੀਂ ਕਰ ਸਕਦਾ ਗਾ। ਸੋ ਇਸ ਕਰਕੇ ਸਾਹਿਬ ਕਿਰਪਾ ਕਰਦੇ ਨੇ। ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੇਂ। ਜਿਹੜਾ ਭਾਈ ਸਾਸ ਗਰਾਸ ਭਾਵ ਪ੍ਰਸ਼ਾਦਾ ਛਕਣ ਦਿਆਂ ਵੀ ਵਾਹਿਗੁਰੂ ਮੁਖ ਚੋਂ ਲੈਂਦਾ, ਤੇ ਊਂ ਵੀ ਮਹਾਰਾਜ ਕਹਿੰਦੇ ਵਾਹਿਗੁਰੂ ਦਾ ਨਾਮ ਉਹਦੇ ਮੁਖ ਤੇ ਆ, ਤੇ ਉਹ ਸੱਚੇ ਪਾਤਸ਼ਾਹ ਮਹਾਰਾਜ ਜਿਸ ਨੂੰ ਦਿਆਲ ਹੋਵੇ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰ ਉਪਦੇਸ਼ ਕਮਾਵੇ। ਉਹੀ ਗੁਰੂ ਦੇ ਬਚਨ ਨੂੰ ਮੰਨ ਸਕਦਾ, ਉਹੀ ਗੁਰੂ ਦੇ ਬਚਨ ਨੂੰ ਕਮਾ ਸਕਦਾ ਜਿਹੜਾ ਗੁਰੂ ਦੇ ਹੁਕਮ ਨੂੰ ਮੰਨਦਾ, ਜਿਹੜਾ ਗੁਰੂ ਦੀ ਬੰਦਗੀ ਕਰਦਾ ਤੇ ਗੁਰੂ ਵਾਲਾ ਤੇ ਕੇਸਾਂ ਦੀ ਸੰਭਾਲ ਕਰਦਾ। ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੇ ਆਵਰਾ ਨਾਮ ਜਪਾਵੇ। ਹੁਣ ਗੁਰੂ ਸਾਹਿਬ ਨੇ ਕਿੱਡੀ ਬਖਸ਼ਿਸ਼ ਕੀਤੀ ਆ। ਮਹਾਰਾਜ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ ਅਸੀਂ ਭਾਈ ਉਹਨਾਂ ਗੁਰਸਿੱਖਾਂ ਦੇ ਚਰਨਾਂ ਦੀ ਧੂੜ ਮੰਗਦੇ ਆਂ ਜਿਹੜੇ ਆਪ ਸਿਮਰਨ ਕਰ ਰਹੇ ਨੇ ਤੇ ਅੱਗੇ ਸਤ ਸੰਗਤ ਨੂੰ ਸਿਮਰਨ ਕਰਵਾ ਰਹੇ ਨੇ। ਹੁਣ ਜ਼ਿਆਦਾਤਰ ਜਿਹੜਾ ਗੁਰਦੁਆਰਿਆਂ ਦੇ ਵਿੱਚ ਇਹੀ ਆ ਵੀ ਪ੍ਰੋਗਰਾਮ ਕਮੇਟੀਆਂ ਨੂੰ ਵੀ ਇਹ ਆ ਵੀ ਪ੍ਰੋਗਰਾਮ ਚੱਲੀ ਜਾਂਦੇ ਨੇ, ਭੋਗ ਲੋਕਾਂ ਦੇ ਪਈ ਜਾਂਦੇ ਨੇ, ਤੇ ਚਲੋ ਨੰਦਾ ਆਨੰਦ ਕਾਰਜ ਤਾਂ ਲੋਕ ਦੋ ਤਿੰਨ ਜਾਰੇ ਆਉਂਦੇ ਨੇ ਤੇ ਆਨੰਦ ਕਰਾ ਜਾਂਦੇ ਨੇ, ਪਰ ਉਪਦੇਸ਼ ਹੋ ਰਿਹਾ ਹੈ ਗੁਰੂ ਘਰਾਂ 'ਚ ਵੀ ਨਾਮ ਜਪੋ, ਪਰ ਨਾਮ ਜਪਾਇਆ ਨਹੀਂ ਜਾ ਰਿਹਾ।
ਇਹ ਨਹੀਂ ਆ ਵੀ ਕੋਈ ਦਿਨ ਇਹੋ ਜਿਹਾ ਚੁਣਿਆ ਜਾਵੇ ਭਾਈ ਵੀ ਬੱਚਿਆਂ ਨੂੰ ਵੀ ਨਾਮ ਸ਼ਨੀਵਾਰ ਦਾ ਰਾਤ ਦਾ ਸਮਾਗਮ ਰੱਖਿਆ ਹੋਵੇ ਵੀ ਇੱਕ ਘੰਟਾ ਸਕੂਲੀ ਬੱਚੇ ਵੀ ਆ ਕੇ ਅਗਲੇ ਦਿਨ ਸੰਡੇ ਦੀ ਛੁੱਟੀ ਹੁੰਦੀ ਆ ਤੇ ਬੱਚਿਆਂ ਦਾ ਭਵਿੱਖ ਉੱਜਲ ਹੋਵੇ ਵੀ ਭਾਈ ਸ਼ਨੀਵਾਰ ਨੂੰ ਰਹਿਰਾਸ ਦੇ ਪਾਠ ਤੋਂ ਬਾਅਦ ਇੱਕ ਘੰਟਾ ਨਾਮ ਦਾ ਅਭਿਆਸ ਤੇ ਪ੍ਰੇਮ ਨਾਲ ਬੱਚੇ ਨਾਮ ਸਿਮਰਨ ਕਰਨ। ਅਸੀਂ ਕਰਵਾ ਰਹੇ ਹਾਂ, ਸਾਨੂੰ ਦੋ ਹਜ਼ਾਰ ਦੋ ਤੋਂ ਸ਼ੁਰੂ ਕੀਤਾ ਤੇ ਮਾਲਕ ਦੀ ਕਿਰਪਾ ਨਾਲ ਪ੍ਰਿੰਸੀਪਲ ਰਵੀ ਸਿੰਘ ਚੰਡੀਗੜ੍ਹ ਵਾਲੇ ਤੇ ਗਿਆਨੀ ਕੁਲਵੰਤ ਸਿੰਘ ਜੀ ਕਥਾਵਾਚਕ ਲੁਧਿਆਣੇ ਵਾਲੇ, ਇਹਨਾਂ ਨੇ ਉਪਦੇਸ਼ ਕੀਤਾ ਸੀ ਕਿ ਸਾਖੀਆਂ ਤੇ ਸਾਰੇ ਸੁਣਾਈ ਜਾਂਦੇ ਨੇ, ਜੇ ਸੰਗਤਾਂ ਨੂੰ ਹੁੰਦਾ ਤੇ ਸਿਮਰਨ ਤੇ ਬਾਣੀ ਸਿਖਾਓ, ਗੁਰਬਾਣੀ ਦਾ ਸ਼ੁੱਧ ਉਚਾਰਨ ਸਿਖਾਓ। ਤੇ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਅਸੀਂ ਆਪਣੇ ਘਰ ਗੁਰੂ ਪਾਤਸ਼ਾਹ ਦੀ ਸੰਗਤ ਦੀ ਸੇਵਾ ਕਰ ਰਹੇ ਹਾਂ। ਸੋ ਗੁਰੂ ਸਾਹਿਬ ਕਿਰਪਾ ਕਰਦੇ ਨੇ। ਗੁਰ ਕੁਰਬਾਨੀ ਤਿੰਨਾਂ ਗੁਰਸਿੱਖਾਂ ਪਿਛਲ ਰਾਤੀ ਉੱਠ ਬਹੰਦੇ। ਭਾਈ ਗੁਰਦਾਸ ਜੀ ਕਹਿੰਦੇ ਉਹਨਾਂ ਤੋਂ ਕੁਰਬਾਨ ਜਾਂਦੇ ਆ ਜਿਹੜੇ ਪਿਛਲੀ ਰਾਤੀ, ਭਾਵ ਬਾਰਾਂ ਇੱਕ ਵਜੇ ਤੋਂ ਬਾਅਦ ਉੱਠ ਕੇ ਬਹਿ ਜਾਂਦੇ ਨੇ, ਨਾਮ ਜਪਣ ਲੱਗ ਜਾਂਦੇ ਨੇ। ਕੁਰਬਾਨੀ ਤਿੰਨਾਂ ਗੁਰਸਿੱਖਾਂ ਪਿਛਲ ਰਾਤੀ ਉੱਠ ਬਹੰਦੇ, ਕੁਰਬਾਨੀ ਤਿੰਨਾਂ ਗੁਰਸਿੱਖਾਂ ਅੰਮ੍ਰਿਤ ਵੇਲੇ ਸਰ ਨਵੰਦੇ। ਬਈ ਅੰਮ੍ਰਿਤ ਵੇਲੇ ਸਰ ਜਿਹੜੀ ਇਸ਼ਨਾਨ ਕਰਦੇ ਨੇ, ਬਾਕੀ ਦਿਨੇ ਤਾਂ ਸਾਰੀ ਦੁਨੀਆ ਹੀ ਨਹਾਈ ਜਾਂਦੀ, ਅੰਮ੍ਰਿਤ ਵੇਲੇ ਸਿਰ ਨਵਾਉਂਦੇ ਨੇ। ਮੈਂ ਇੱਕ ਪ੍ਰਵਚਨ ਸੁਣ ਰਿਹਾ ਸੀ, ਉਹਦੇ ਚੋਂ ਕਹਿ ਰਹੇ ਸੀ ਕਿ ਹਿੰਦੂ ਧਰਮ ਦੇ ਵਿੱਚ ਅਹ ਉਹਨਾਂ ਨੇ ਵੰਡ ਕੀਤੀ ਹੈ ਵੀ ਜਿਹੜਾ ਬੰਦਾ ਇੱਕ ਵਜੇ ਇਸ਼ਨਾਨ ਕਰਕੇ ਨਾਮ ਜਪਦਾ, ਜਿਹੋ ਜਿਹਾ ਉਹਨੇ ਸਵਾ ਮਣ ਮੋਤੀ ਦਾਨ ਕਰਤੇ, ਜਿਹੋ ਜਿਹਾ ਉਹਨੇ ਅੰਮ੍ਰਿਤ ਵੇਲੇ ਇਸ਼ਨਾਨ ਕਰ ਲਿਆ ਤੇ ਨਾਮ ਜਪ ਲਿਆ। ਇਸ਼ਨਾਨ ਦੀ ਇੰਨੀ ਮਹਾਨਤਾ ਦਰਸਾਈ ਹੈ ਉਹਨਾਂ। ਉਹ ਕਹਿਣ ਲੱਗੇ ਉਹ ਦੋ ਵਜੇ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਜਪਣ ਲੱਗ ਗਿਆ, ਏਦਾਂ ਦਾ ਫਲ ਆ ਵੀ ਇੱਕ ਬੰਦੇ ਨੇ ਤੜਕੇ ਅੰਮ੍ਰਿਤ ਵੇਲੇ ਉੱਠ ਕੇ ਸਵਾ ਮਣ ਸੋਨਾ ਦਾਨ ਕਰਤਾ ਤੇ ਇੱਕ ਇੱਕ ਬੰਦੇ ਨੇ ਅੰਮ੍ਰਿਤ ਵੇਲੇ ਦੋ ਵਜੇ ਇਸ਼ਨਾਨ ਕਰ ਲਿਆ ਤੇ ਨਾਮ ਜਪਣ ਲੱਗਾ। ਇਸ਼ਨਾਨ ਕਿਉਂਕਿ ਅਸੀਂ ਹੋਰ ਚੀਜ਼ਾਂ ਨੂੰ ਧੋਂਦੇ ਸਵਾਰਦੇ ਫਿਰਦੇ ਹਾਂ, ਪਰ ਅਸਲੀ ਸਾਡਾ ਜਿਹੜਾ ਸਰੀਰ ਆ ਨਾ, ਇਹੀ ਪਰਮਾਤਮਾ ਦਾ ਮੰਦਰ ਹੈ, ਇਹੀ ਉਹਦੇ ਰਹਿਣ ਦਾ ਨਿਵਾਸ ਹੈ। ਆਹ ਜਿਹੜਾ ਸਰੀਰ ਆ, ਜਿੰਨੀ ਇਹਦੀ ਅਸੀਂ ਸੰਭਾਲ ਕਰਦੇ ਹਾਂ, ਜਿੰਨੀ ਇਹਨੂੰ ਇਸ ਨੂੰ ਜਹਾਂ ਸਫਾਈ ਵਹਾਂ ਖੁਦਾਈ। ਸੋ ਸਾਹਿਬ ਭਾਈ ਗੁਰਦਾਸ ਜੀ ਇਹੀ ਕਿਰਪਾ ਕਰਦੇ ਨੇ ਕਿ ਵੇਲੇ ਸਿਰ ਇਸ਼ਨਾਨ ਕਰੋ। ਕੁਰਬਾਨੀ ਤਿੰਨਾਂ ਗੁਰਸਿੱਖਾਂ ਹੋਏ ਇੱਕ ਮਨ ਗੁਰ ਜਾਪ ਜਪੰਦੇ। ਉਹਨਾਂ ਤੋਂ ਕੁਰਬਾਨ ਜਾਂਦੇ ਆ ਜਿਹੜੇ ਇੱਕ ਮਨ ਇੱਕ ਚਿੱਤ ਹੋ ਕੇ ਅੰਮ੍ਰਿਤ ਵੇਲੇ ਚੌਂਕੜਾ ਮਾਰ ਕੇ ਆਏ, ਹੱਥ ਜੋੜ ਕੇ ਵਾਹਿਗੁਰੂ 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 ਵਾਹਿਗੁਰੂ। ਏਦਾਂ ਇੱਕ ਮਨ ਇੱਕ ਚਿੱਤ ਹੋ ਕੇ ਰਸਨੀ ਜਪਣਾ ਤੇ ਸਰਵਣੀ ਸੁਣਨਾ। ਰਸਨਾ ਦੇ ਨਾਲ ਸਿਮਰਨ ਕਰੋ ਤੇ ਕੰਨਾਂ ਨਾਲ ਉਸ ਨੂੰ ਨਾਮ ਨੂੰ ਜਪ ਸੁਣੋ। ਸਾਹਿਬ ਕਿਰਪਾ ਕਰਦੇ ਨੇ ਕਿ ਉਹਨਾਂ ਤੇ ਤਾਂ ਗੁਰੂ ਵੀ ਕੁਰਬਾਨ ਹੈ, ਜਿਹੜੇ ਲੋਕ ਇੱਕ ਮਨ ਇੱਕ ਚਿੱਤ ਹੋ ਕੇ ਸਿਮਰਨ ਵਿੱਚ ਜੁੜਦੇ ਨੇ। ਸੋ ਕੁਰਬਾਨੀ ਤਿੰਨਾਂ ਗੁਰਸਿੱਖਾਂ ਸਾਧ ਸੰਗਤ ਚੱਲ ਜਾਏ ਜੁੜਨ ਦੇ, ਜਿਹੜੇ ਸੰਗਤ ਵਿੱਚ ਜਾ ਕੇ ਜੁੜਦੇ ਨੇ। ਤੁਸੀਂ ਭਾਈ ਵੀਰ ਸਿੰਘ ਕਹਿੰਦੇ ਨੇ ਇੱਕ ਅੰਗੀਠੀ ਬਲੀ ਜਾ ਰਹੀ ਹੈ, ਸਾਰੇ ਕੋਲੇ ਲਾਲ ਲਾਲ ਹੋਏ ਪਏ ਨੇ, ਜਗ ਰਹੇ ਨੇ। ਉਹਨਾਂ ਚੋਂ ਇੱਕ ਕੋਲਾ ਚੁੱਕ ਕੇ ਚੁੰਟੇ ਨਾਲ ਬਾਹਰ ਰੱਖ ਦਿੱਤਾ, ਉਹ ਕਹਿੰਦੇ ਕਾਲਾ ਹੋ ਗਿਆ। ਤੇ ਦੁੱਧ ਦਹੀਂ ਨਾਲ ਧੋਤਾ, ਕਹਿੰਦੇ ਮੈਂ ਨਹੀਂ ਫਰਕ ਪਿਆ। ਕਹਿੰਦੇ ਜਦੋਂ ਮੈਂ ਚੱਕ ਕੇ ਉਹਨੂੰ ਉਹਨਾਂ ਦੇ ਵਿੱਚ ਰੱਖਤਾ ਫੇਰ ਲਾਲ ਹੋ ਗਿਆ। ਇਸੇ ਤਰ੍ਹਾਂ ਜਿਵੇਂ ਤੁਹਾਡੇ ਚਿਹਰੇ ਦੀ ਜਿਹੜੀ ਰੌਣਕ ਆ ਨਾ, ਜਿਹੜਾ ਤੁਹਾਡਾ ਪ੍ਰਤਾਪ ਹੈ, ਉਹ ਤੁਸੀਂ ਸਤ ਸੰਗਤ ਵਿੱਚ ਬੈਠ ਕੇ ਕੋਲੇ ਵਾਂਗੂ ਜਗ ਸਕਦੇ ਹੋ, ਨਹੀਂ ਤੇ ਸੰਗਤ ਤੋਂ ਟੁੱਟ ਕੇ ਸਾਰੇ ਲੋਕ ਬੁਝੇ ਪਏ ਨੇ, ਜਿਹੜੇ ਇਹਨਾਂ ਦੇ ਕੋਲੇ ਸਤ ਸੰਗ ਨਹੀਂ ਹੈ, ਜਿਹੜੇ ਸੰਗਤ ਵਿੱਚ ਬੈਠ ਬੈਠ ਨਹੀਂ ਸਕਦੇ। ਹੁਣ ਜ਼ਿਆਦਾਤਰ ਅਸੀਂ ਪ੍ਰਚਾਰਕ ਹੋਣ ਦੇ ਨਾਂ ਤੇ ਸਾਨੂੰ ਇਸ ਗੱਲ ਦਾ ਗਿਆਨ, ਅਸੀਂ ਤੁਰੇ ਫਿਰਦੇ ਹਾਂ ਥਾਂ ਥਾਂ, ਤਜਰਬਾ ਹੋ ਜਾਂਦਾ, ਹਰ ਬੰਦੇ ਦਾ ਆਪਣੇ ਫੀਲਡ 'ਚ ਤਜਰਬਾ ਹੋ ਜਾਂਦਾ। ਲੋਕ ਜ਼ਿਆਦਾ ਅਰਦਾਸ ਦੇ ਟਾਈਮ ਤੇ ਆਉਂਦੇ ਨੇ। ਸਰੋਤੇ ਤਾਂ ਹਜ਼ਾਰ ਚੋਂ ਕੋਈ ਦਸ ਪੰਦਰਾਂ ਸਰੋਤੇ ਹੋਣਗੇ ਹਜ਼ਾਰ ਚੋਂ, ਜਿਨ੍ਹਾਂ ਨੂੰ ਪਤਾ ਵੀ ਇੰਨੇ ਵਜੇ ਕਥਾ ਆਰੰਭ ਹੋਣੀ ਹੈ ਤੇ ਆਪਾਂ ਜਾ ਕੇ ਬੈਠੀਏ ਤੇ ਘੰਟਾ ਸ਼ਬਦ ਦੀ ਵਿਚਾਰ ਸੁਣੀਏ। ਤੇ ਨਹੀਂ ਲੋਕਾਂ ਨੂੰ ਹੁੰਦਾ ਵੀ ਇੰਨੇ ਵਜੇ ਅਰਦਾਸ ਹੋਣੀ ਹੈ, ਬਸ ਅਰਦਾਸ ਵਿੱਚ ਸ਼ਾਮਲ ਹੋ ਜਾਓ, ਹੋਰ ਕੋਈ ਲੋੜ ਨਹੀਂ। ਸੋ ਉਹਨਾਂ ਤੇ ਕੁਰਬਾਨ ਜਾਂਦੇ ਨੇ ਭਾਈ ਗੁਰਦਾਸ ਜੀ, ਜਿਹੜੇ ਕਹਿੰਦੇ ਨੇ ਸਤ ਸੰਗਤ ਵਿੱਚ ਚੱਲ ਕੇ ਜੁੜਦੇ ਨੇ, ਬਹਿੰਦੇ ਨੇ, ਸੁਣਦੇ ਨੇ। ਸੁਣਿਆ ਦੁੱਖ ਪਾਪ ਕਾ ਨਾਸ, ਜੇ ਸੁਣਿਆ ਹੀ ਕੁਛ ਨਹੀਂ ਤੇ ਪਾਪਾਂ ਦਾ ਨਾਸ ਕੀ ਹੋਣਾ। ਗੁਰਬਾਣੀ ਤਿੰਨਾਂ ਗੁਰਸਿੱਖਾਂ ਗੁਰਬਾਣੀ ਨਿਤ ਗਾਏ ਸੁਣੰਦੇ, ਬਾਣੀ ਨਾਲੇ ਗਾਉਂਦੇ ਨੇ ਆਪ ਵਧੀਆ, ਪੜ੍ਹਦੇ ਨੇ ਚਾਅ ਨਾਲ ਤੇ ਨਾਲੇ ਲੋਕਾਂ ਨੂੰ ਸੁਣਾਉਂਦੇ ਹਨ। ਗੁਰਬਾਣੀ ਤਿੰਨਾਂ ਗੁਰਸਿੱਖਾਂ ਮਨ ਮੇਲੀ ਕਰ ਮੇਲ ਮਲੰਦੇ, ਉਹ ਸੰਗਤ ਨਾਲ ਮੇਲ ਮਿਲਾਪ ਕਰਦੇ ਨੇ, ਸੰਗਤ ਨਾਲ ਮਿਲ ਕੇ ਰਹਿੰਦੇ ਨੇ ਤੇ ਰਾਏ ਮਸ਼ਵਰਾ ਕਰਦੇ ਨੇ ਕਿ ਭਾਈ ਆਪਾਂ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਰਿਹਾ, ਫਲਾਣੇ ਸਿੰਘ ਦਾ ਸ਼ਹੀਦੀ ਦਿਹਾੜਾ ਰਿਹਾ, ਆਪਾਂ ਲੰਗਰ ਲਾਈਏ, ਕੋਈ ਚੰਗਾ ਪ੍ਰਚਾਰਕ ਸੱਦੀਏ, ਕੋਈ ਇੱਥੇ ਪ੍ਰਚਾਰ ਕਰਾਈਏ। ਉਹਨਾਂ ਤੇ ਕੁਰਬਾਨ ਜਾਂਦੇ ਹਨ। ਉੱਦਾਂ ਅਸੀਂ ਕਹਿ ਦਿੰਦੇ ਜੀ ਪ੍ਰਚਾਰ ਹੀ ਨਹੀਂ ਗਾ, ਪ੍ਰਚਾਰ ਹਰ ਬੰਦੇ ਨੂੰ ਚਾਹੀਦਾ, ਪ੍ਰਚਾਰ ਕਰਾਉਣਾ, ਪ੍ਰਚਾਰਕ ਸੱਦਣਾ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਸਾਹਿਬ ਕਿਰਪਾ ਕਰਦੇ ਨੇ।
ਕੁਰਬਾਨੀ ਤਿੰਨਾਂ ਗੁਰਸਿੱਖਾਂ ਭਾਈ ਭਗਤ ਗੁਰਪੁਰਬ ਕਰਨ ਦੇ, ਜਿਹੜੇ ਭਾਈ ਭਾਵਨਾ ਨਾਲ ਤੇ ਪਿਆਰ ਨਾਲ ਗੁਰੂ ਦੇ ਗੁਰਪੁਰਬ ਮਨਾਉਂਦੇ ਨੇ। ਤੇ ਅਸੀਂ ਤੇ ਬਰਥਡਿਆਂ ਤੇ ਉਹਨਾਂ ਜ਼ੋਰ ਲਾ ਦਿੰਦੇ ਹਾਂ ਜਿੰਨਾ ਮਤਲਬ ਕਿ ਅਸੀਂ ਕਿਤੇ ਗੁਰਪੁਰਬ ਤੇ ਨਹੀਂ ਲਾਇਆ ਹੁੰਦਾ। ਅਸੀਂ ਪਹਿਲਾਂ ਘਰਾਂ ਦੇ ਵਿੱਚ ਬੱਚਿਆਂ ਦੇ ਬਰਥਡੇ ਮਨਾਉਣੇ ਆ, ਕਿਧਰੇ ਕੇਕ ਕੱਟਦੇ ਆ, ਕਿਧਰੇ ਮਤਲਬ ਕਿ ਬੱਤੀਆਂ ਜਗਾਉਣੇ ਆ, ਫਿਰ ਅਸੀਂ ਉਹਨਾਂ ਨੂੰ ਬੁਝਾਉਣੇ ਆ। ਹੁਣ ਦੱਸੋ ਗੁਰਸਿੱਖਾਂ ਦਾ ਇਸ ਚੀਜ਼ ਦਾ ਕੋਈ ਰਿਵਾਜ ਹੈ ਵੀ ਬੱਤੀਆਂ ਬੁਝਾਉਣੀਆਂ, ਦੀਵੇ ਬੁਝਾਉਣੇ? ਸੋ ਇਸ ਕਰਕੇ ਅਸੀਂ ਨਾਂ ਦੇ ਸਿੱਖ ਹਾਂ, ਪਰ ਸਾਡੇ ਘਰਾਂ ਦੇ ਵਿੱਚ ਰੀ ਰਹੁ ਰੀਤੀਆਂ ਜਿਹੜੀਆਂ ਉਹ ਆਪੋਜੀਟ ਹੋ ਰਹੀਆਂ ਨੇ, ਜਿਹੜੇ ਕਲਚਰ ਨਾਲ ਸਾਡਾ ਕੋਈ ਸੰਬੰਧ ਨਹੀਂ। ਸੋ ਮੈਂ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਆਉਂਦਾ ਤੇ ਰੀਸ ਕਰੋ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਤੇ ਗੁਰਦੁਆਰਾ ਸਾਹਿਬ 'ਚ ਅਖੰਡ ਪਾਠ ਚੱਲੇ ਤੇ ਭਾਵ ਕਿ ਲੋਕ ਦੀਵੇ ਜਗਾ ਕੇ ਗਏ ਆ ਕੇ ਔਰ ਦੀਪਮਾਲਾ ਕੀਤੀ ਗਈ ਤੇ ਅਸੀਂ ਬੁਝਾਈ ਜਾਂਦੇ ਹਾਂ। ਗੁਰੂ ਦੇ ਤੇ ਅਸੀਂ ਸਿੰਘਾਂ ਦੇ ਅਸੀਂ ਜਨਮ ਦਿਹਾੜੇ ਅਵਤਾਰਾਂ ਤੇ ਅਸੀਂ ਦੀਵੇ ਜਗਾਉਣੇ ਆ, ਆਪਦੇ ਜਵਾਕ ਤੇ ਅਸੀਂ ਬੁਝਾਉਣੇ ਆ। ਫਿਰ ਤੁਸੀਂ ਦੱਸੋ ਕਿਵੇਂ ਕਾਮਯਾਬ ਹੋਵਾਂਗੇ? ਸੋ ਗੁਰੂ ਸਾਹਿਬ ਦੇ ਕੀ ਕੀਤਾ, ਗੁਰਪੁਰਬ ਤੇ ਪਾਠ ਕਰਾਇਆ ਤੇ ਅਸੀਂ ਆਪਦੇ ਤੇ ਉੱਥੇ ਪ੍ਰਸ਼ਾਦ ਬਣਾਇਆ, ਗੁਰੂ ਦੇ ਦੇਗ ਬਣਾਈ, ਲੰਗਰ ਬਣਾਇਆ, ਅਸੀਂ ਉੱਥੋਂ ਕੇਕ ਚੱਕ ਲਿਆਉਣੇ। ਸੋ ਇਸ ਕਰਕੇ ਜਿਹੜੀ ਗੁਰੂ ਦੀ ਰਹੁ ਰੀਤੀ ਹੈ ਨਾ, ਉਹਨਾਂ ਮੁਤਾਬਕ ਚੱਲਾਂਗੇ। ਬੱਚੇ ਦਾ ਬਰਥਡੇ ਸਾਰਾ ਟੱਬਰ ਬਹਿ ਕੇ ਸੁਖਮਨੀ ਸਾਹਿਬ ਦਾ ਪਾਠ ਕਰੋ ਸਵੇਰੇ ਉੱਠ ਕੇ। ਨਹੀਂ ਗੁਰਦੁਆਰੇ ਆ ਸਕਦੇ, ਘਰੇ ਦੇਗ ਬਣਾ ਲਓ, ਅਰਦਾਸ ਕਰੋ, ਆਪ ਘਰੇ ਅਰਦਾਸ ਕਰੋ, ਆਪ ਸਾਰੇ ਟੱਬਰ ਛਕੋ ਤੇ ਆਂਢ ਗੁਆਂਢ ਨੂੰ ਛਕਾਓ, ਤੇ ਇਹਨੂੰ ਤਾਂ ਬਰਥਡੇ ਵੀ ਜਨਮ ਜਨਮ ਦਿਨ ਮਨਾਇਆ ਗਿਆ। ਸੋ ਸਾਹਿਬ ਕਿਰਪਾ ਕਰਦੇ ਨੇ, ਗੁਰ ਸੇਵਾ ਫਲ ਸਫਲ ਫਲੰਦੇ। ਬਈ ਜਿਹੜੇ ਗੁਰੂ ਦੀ ਸੇਵਾ ਕਰਦੇ ਨੇ ਉਹ ਉਹਨਾਂ ਨੂੰ ਹੀ ਫਲ ਲੱਗਦੇ ਨੇ, ਉਹੀ ਫਲਦੇ ਹਨ। ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਭਾਈ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਗੁਰੂ ਅੰਗਦ ਮਹਾਰਾਜ ਦੀ ਸੇਵਾ ਕੀਤੀ ਤੇ ਕੀ ਫਲ ਲੱਗਿਆ, ਗੁਰੂ ਤਖਤਾਂ ਦੇ ਮਾਲਕ ਬਣ ਗਏ, ਦਿਨ ਰਾਤ ਇੱਕ ਕਰ ਦਿੱਤਾ ਸੀ। ਅੱਜ ਕੱਲ੍ਹ ਅਗਲਾ ਕਹਿੰਦਾ ਹੁਣ ਸੱਠ ਪੈਂਹਠ ਸਾਲ ਦੇ ਹੋ ਗਏ ਆ, ਕਿੱਥੋਂ ਕਹਿਣ ਲੱਗੇ ਆਪਾਂ ਸਿੱਖੀ ਕਮਾ ਲਾਂਗੇ। ਪਰ ਵੇਖੋ ਕਿਤੇ ਪਝੱਤਰ ਸਾਲ ਦੀ ਉਮਰ ਦੇ ਵਿੱਚ ਆ ਕੇ ਮਹਾਰਾਜ ਨੂੰ ਤਖਤ ਦੀ ਨਸੀਬ ਹੋਇਆ, ਬਾਰਾਂ ਸਾਲ ਇੱਕ ਕਰਤਾ ਦਿਨ ਰਾਤ। ਵੇਖੋ ਉਦੋਂ ਖੂਹ ਨਹੀਂ ਸੀ, ਕੋਈ ਹੋਰ ਪਾਣੀ ਦਾ ਪ੍ਰਬੰਧ ਨਹੀਂ ਸੀ, ਦਰਿਆ ਤੋਂ ਪਾਣੀ ਲੈਣ ਜਾਂਦੇ ਸਵੇਰੇ, ਰਾਤ ਨੂੰ ਤੁਰ ਪੈਂਦੇ ਬਾਰਾਂ ਇੱਕ ਵਜੇ ਤੇ ਦੋ ਵਜੇ ਨੂੰ ਤਿੰਨ ਵਜੇ ਨੂੰ ਪਾਣੀ ਲਿਆ ਕੇ ਗੁਰੂ ਅੰਗਦ ਪਾਤਸ਼ਾਹ ਦਾ ਇਸ਼ਨਾਨ ਕਰਾਉਂਦੇ। ਗੁਰੂ ਅੰਗਦ ਪਾਤਸ਼ਾਹ ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਵਿੱਚ ਜੁੜ ਜਾਂਦੇ, ਫਿਰ ਦੋ ਤਿੰਨ ਤਿੰਨ ਚਾਰ ਵਜੇ ਪੰਜ ਵਜੇ ਉੱਠ ਕੇ ਇਸ਼ਨਾਨ ਕਰਕੇ ਫਿਰ ਸੰਗਤ ਵਿੱਚ ਆਉਂਦੇ। ਸੋ ਉਹ ਰਾਤ ਨੂੰ ਗਿਆਰਾਂ ਵਜੇ ਤੱਕ ਤਾਂ ਲੰਗਰ ਦੇ ਭਾਂਡੇ ਮਾਂਜੀ ਜਾਂਦੇ ਗੁਰੂ ਅਮਰਦਾਸ ਮਹਾਰਾਜ।
ਔਰ ਉਸ ਤੋਂ ਬਾਅਦ ਉਹ ਫਿਰ ਪਾਣੀ ਲੈਣ ਜਾਂਦੇ, ਤੁਰ ਕੇ ਜਾਂਦੇ, ਔਰ ਤੁਰ ਕੇ ਜਾਂਦੇ ਉੱਥੋਂ ਪਾਣੀ ਗਾਗਰ ਭਰ ਕੇ ਫਿਰ ਉੱਥੋਂ ਨਾਲੇ ਤਾਂ ਆਪ ਸਣੇ ਕੱਪੜੇ ਵਿੱਚ ਵੜ ਜਾਂਦੇ, ਇਸ਼ਨਾਨ ਕਰਦੇ ਤੇ ਫਿਰ ਆਪਣੇ ਬਸਤਰ ਸ਼ਾਸਤਰ ਬਦਲ ਕੇ ਤੇ ਇਸ਼ਨਾਨ ਪਾਣੀ ਕਰਕੇ ਤੇ ਫਿਰ ਉੱਥੋਂ ਧਾ ਗਾਗਰ ਭਰ ਕੇ ਗੁਰੂ ਦਾ ਇਸ਼ਨਾਨ ਕਰਾਉਂਦੇ। ਤੇ ਕਹਿਣ ਲੱਗੇ ਹਨੇਰੀ ਆ ਗਈ, ਝੱਖੜ ਆ ਗਿਆ ਤੇ ਸਣੇ ਗਾਗਰ ਤੇ ਸਣੇ ਗੁਰੂ ਅਮਰਦਾਸ। ਉਦੋਂ ਕੰਧਾਂ ਕੁੰਧਾਂ ਇੰਨੀਆਂ ਹੁੰਦੀਆਂ ਨਹੀਂ ਸੀ, ਲੋਕ ਉਹੀ ਪਏ ਹੁੰਦੇ ਸੀ, ਵਾੜਾਂ ਵੂੜਾਂ ਕਰ ਲੈਂਦੇ ਸੀ, ਆ ਭੱਠੇ ਪੁੱਠੇ ਇੱਟਾਂ ਇੱਟਾਂ ਕਦੋਂ ਸੀ। ਤਾਂ ਉੱਥੇ ਜਲਾਹਿਆਂ ਦੀ ਖੱਡੀ 'ਚ ਡਿੱਗ ਪਏ, ਹਵਾ ਨੇ ਚੁੱਕ ਕੇ ਮਾਰਿਆ ਤੂਫਾਨ ਨੇ, ਤੇ ਖੱਡੀ 'ਚ ਡਿੱਗ ਪਏ ਤੇ ਖੜਕਾ ਹੋਇਆ ਜਦੋਂ ਡਿੱਗ ਪਏ ਤੇ ਉਹ ਜਲਾਹੇ ਨੇ ਅੱਗੋਂ ਕਿਹਾ, ਕਹਿੰਦਾ ਕੌਣ ਹੈ? ਤੇ ਉਹਦੇ ਘਰੋਂ ਜਿਹੜੀ ਜੁਲਾਹੀ ਸੀ ਉਹ ਬੋਲੀ, ਕਹਿਣ ਲੱਗੀ ਹੋਣਾ ਕਿਹਨੇ ਹੋਵੇਗਾ ਅਮਰੂ ਨਥਾਣਾ। ਕਹਿਣ ਲੱਗੀ ਮਤਲਬ ਕਿ ਜਿਹਨੂੰ ਕੋਈ ਥਾਂ ਨਹੀਂ ਗਾ ਇੱਥੇ, ਮਤਲਬ ਕਿ ਕੁੜਮਾਚਾਰੀਆਂ ਦੇ ਪਾਣੀ ਢੋਂਦਾ ਫਿਰਦਾ, ਕਿਉਂਕਿ ਗੁਰੂ ਅਮਰਦਾਸ ਮਹਾਰਾਜ ਦੇ ਭਰਾ ਦਾ ਮੁੰਡਾ ਭਤੀਜਾ ਭਾਵ ਉਹਨਾਂ ਦਾ ਵਿਆਹਿਆ ਸੀ ਗੁਰੂ ਅੰਗਦ ਮਹਾਰਾਜ ਦੀ ਬੇਟੀ ਨੂੰ, ਬੀਬੀ ਅਮਰੋ ਨੂੰ। ਤੋ ਉਹ ਕਹਿਣ ਲੱਗਿਆ ਗੁਰੂ ਅਮਰਦਾਸ, ਅੱਗੋਂ ਮਹਾਰਾਜ ਨੇ ਬਚਨ ਕਰਤੇ, ਹਲੇ ਗੱਦੀ ਤਾਂ ਮਿਲੀ ਨਹੀਂ ਸੀ, ਅਮਰਦਾਸ ਅਮਰਦਾਸ ਹੀ ਕਹਿੰਦੇ ਸੀ, ਉਹ ਅਮਰੂ ਨਥਾਵਾਂ ਕਹਿੰਦੀ। ਉਹ ਕਹਿਣ ਲੱਗੇ ਕਮਲੀਏ ਮੈਂ ਨਥਾਵਾਂ ਨਹੀਂ, ਮੈਂ ਤਾਂ ਥਾਂ ਵਾਲਾ, ਮੈਨੂੰ ਤਾਂ ਗੁਰੂ ਨਾਨਕ ਦੇ ਘਰੇ ਥਾਂ ਮਿਲਿਆ, ਮੈਂ ਤਾਂ ਗੁਰੂ ਨਾਨਕ ਦਾ ਨਥਾਵਾਂ ਹੁੰਦਾ ਜਿਹਦਾ ਕੋਈ ਗੁਰੂ ਪੀਰ ਨਹੀਂ ਹੈ, ਮੇਰੇ ਤਾਂ ਗੁਰੂ ਹੈਗਾ। ਇੰਨਾ ਕਹਿਣ ਨਾਲ ਹੀ ਉਹ ਕਮਲੀ ਹੋ ਗਈ। ਜਦੋਂ ਉਹਨੂੰ ਮਾੜਾ ਜਿਹਾ ਕਿਹਾ ਕਮਲੀਏ ਮੈਂ ਨਥਾਵਾਂ ਨਹੀਂ ਹੈ, ਤਾਂ ਉਹ ਕਮਲੀ ਹੋ ਗਈ। ਫਿਰ ਦੂਜੇ ਦਿਨ ਜਦੋਂ ਆਏ, ਉਹ ਲੈ ਕੇ ਆਏ ਉਹਨੂੰ ਤੇ ਸਾਰੀ ਗੱਲ ਦੱਸੀ ਉਹਨਾਂ ਨੇ ਆ ਕੇ ਕਿ ਮਹਾਰਾਜ ਆਹ ਗੱਲ ਹੋ ਗਈ, ਸਾਨੂੰ ਮਾਫ਼ ਕਰੋ। ਤੇ ਮਹਾਰਾਜ ਨੇ ਵੀ ਤਰਸ ਕੀਤਾ ਵੀ ਕਿਹੜੀ ਉਮਰ 'ਚ ਇਹ ਗਾਗਰਾਂ ਚੱਕਦਾ ਤੇ ਡਿੱਗਦਾ ਹਨੇਰੇ ਕਿੱਥੇ, ਬਜ਼ੁਰਗ ਬੰਦੇ ਨੂੰ ਆਪਾਂ ਕਹਿੰਦੇ ਤੂੰ ਬੈਠ। ਤੇ ਮਹਾਰਾਜ ਨੇ ਉਹਦੀ ਸੇਵਾ ਤੇ ਕੁਰਬਾਨ ਹੋ ਕੇ ਤੇ ਆਪਣੇ ਦੋਵੇਂ ਦਾਤੂ ਤੇ ਦਾਸੂ ਨੂੰ ਪਾਸੇ ਕਰਤਾ ਵੀ ਨਹੀਂ, ਤੁਸੀਂ ਉਹ ਸੇਵਾ ਨਹੀਂ ਕਰ ਸਕੇ ਜਿਹੜੀ ਅਮਰ ਅਮਰ ਨੇ ਭਾਈ ਅਮਰਦਾਸ ਨੇ ਕੀਤੀ ਹੈ। ਤੇ ਮਹਾਰਾਜ ਨੇ ਕਿਹਾ ਅਮਰਦਾਸ ਅੱਜ ਤੋਂ ਬਾਅਦ ਹੁਣ ਤੂੰ ਪਾਣੀ ਲੈਣ ਨਹੀਂ ਜਾਣਾਗਾ, ਹੁਣ ਤੂੰ ਤਖਤ ਤੇ ਬੈਠ। ਤੇ ਤਖਤ ਤੇ ਬਹਾ ਕੇ ਗੁਰਿਆਈ ਉਹਨੂੰ ਦੇ ਕੇ ਗੁਰੂ ਅੰਗਦ ਮਹਾਰਾਜ ਨੇ ਗੋਬਿੰਦਵਾਲ ਸਾਹਿਬ ਸੇਵਾ ਕਰਵਾਈ ਸੱਚੇ ਪਾਤਸ਼ਾਹ ਨੇ, ਗੁਰੂ ਅਮਰਦਾਸ ਮਹਾਰਾਜ ਨੇ। ਸੋ ਇਸ ਕਰਕੇ ਭਾਈ ਸੇਵਾ ਜਿਹੜੀ ਆ ਉਹਨੂੰ ਫਲ ਲੱਗਦਾ। ਅੱਜ ਅਸੀਂ ਸੇਵਾ ਤੋਂ ਦੂਰ ਹੋ ਗਏ। ਜੇ ਸਾਡੇ ਕੋਈ ਪ੍ਰੋਗਰਾਮ ਕੀਤਾ ਅਸੀਂ ਗੁਰਦੁਆਰੇ 'ਚ ਰੋਟੀਆਂ ਪਕਾਉਣ ਤੇ ਬੀਬੀਆਂ ਲਾ ਲਈਆਂ, ਦਾਲਾਂ ਬਣਾਉਣ ਤੇ ਹਲਵਾਈ ਸੱਦ ਲਏ, ਤੇ ਅਸੀਂ ਮਤਲਬ ਕਿ ਕੁਰਸੀਆਂ ਤੇ ਬਹਿ ਕੇ ਰੋਟੀਆਂ ਖਾ ਕੇ ਜਿਵੇਂ ਕਿਸੇ ਪੈਲਸ 'ਚ ਗਏ ਹੁੰਦੇ ਹਾਂ ਜਾਂ ਕੋਈ ਘਰੇ ਪ੍ਰੋਗਰਾਮ ਹੈ, ਹੱਥੀਂ ਸੇਵਾ ਤੇ ਅਸੀਂ ਬਹੁਤ ਦੂਰ ਹੋ ਗਏ। ਹਾਂ ਪੈਸੇ ਦੇ ਦਿਓ ਬਸ ਦਾਨ ਕਰਤਾ ਜੀ ਅਸੀਂ, ਸਾਡਾ ਇਹਦੇ ਨਾਲ ਸਰਜੂ। ਨਹੀਂ ਨਹੀਂ, ਦਾਨ ਨਹੀਂ, ਸੇਵਾ ਕਰੋ। ਜੇ ਲੰਗਰ ਦੀ ਸੇਵਾ ਕਰਨੀ ਹੈ, ਲੰਗਰ ਵੀ ਬੀਬੀਆਂ ਮਤਲਬ ਕਿ ਆਪ ਮਹਾਰਾਣੀ ਜਿੰਦਾ ਵਰਗੀਆਂ ਆਪ ਪ੍ਰਸ਼ਾਦਾ ਤਿਆਰ ਕਰਕੇ ਛਕਾਉਂਦੀਆਂ ਰਹੀਆਂ ਸਿੱਖਾਂ ਨੂੰ। ਸੋ ਮਾਤਾ ਸਾਹਿਬ ਕੌਰ ਆਪ ਭਾਵ ਕਿ ਜੱਸਾ ਸਿੰਘ ਆਹਲੂਵਾਲੀਏ ਵਰਗੇ ਉੱਥੇ ਮਾਤਾ ਦੇ ਕੋਲੇ ਰਹਿੰਦੇ। ਆਪ ਮਾਤਾ ਪ੍ਰਸ਼ਾਦਾ ਛਕਾਉਂਦੀ ਸਿੱਖਾਂ ਨੂੰ, ਆਪ ਪ੍ਰਸ਼ਾਦਾ ਬਣਾਉਂਦੀ, ਆਪ ਮਾਤਾ ਗੰਗਾ ਨੇ ਪ੍ਰਸ਼ਾਦਾ ਬਾਬੇ ਬੁੱਢੇ ਸਾਹਿਬ ਨੂੰ ਬਣਾ ਕੇ ਛਕਾਇਆ। ਅਸੀਂ ਸਾਡੇ ਅਖੰਡ ਪਾਠ ਸਹਿਜ ਪਾਠ ਹੋਵੇ, ਅਸੀਂ ਨਹੀਂ ਹੱਥੀਂ ਸੇਵਾ ਕਰਦੇ। ਸੋ ਬੇਨਤੀ ਇਹੀ ਕਰਦੇ ਹਾਂ ਕਿ ਭਾਈ ਗੁਰੂ ਦੀ ਸੇਵਾ ਜਿਹੜੀ ਹੱਥੀਂ ਸੇਵਾ ਕਰੋ ਤੇ ਗੁਰੂ ਦੇ ਭਾਣੇ ਦੇ ਵਿੱਚ ਰਹੋ। ਘਾਟੇ ਵਾਧੇ ਜ਼ਿੰਦਗੀ ਦੇ ਵਿੱਚ ਚੱਲਦੇ ਨੇ, ਪਰ ਗੁਰੂ ਦੀ ਸਿੱਖਿਆ ਲੈ ਕੇ ਗੁਰੂ ਦੇ ਸਿੱਖ ਬਣੋ, ਤਾਂ ਕਿ ਗੁਰੂ ਸਾਡੇ ਤੇ ਖੁਸ਼ ਹੋ ਕੇ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜੇ ਤੇ ਸਾਡੇ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਨੂੰ ਨਾਮ ਦੀ ਦਾਤ ਬਖਸ਼ੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਿਚਾਰਾਂ ਕਰਦਿਆਂ ਬੜੀਆਂ ਗਲਤੀਆਂ ਹੋ ਜਾਂਦੀਆਂ, ਭੁੱਲਾਂ ਹੋ ਜਾਂਦੀਆਂ। ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ। ਸਾਰੀ ਸੰਗਤ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।